ਬੰਦ ਕਰੋ। ਕਿਸਾਨੀ ਦੇ ਨਾਮ ਤੇ ਠੱਗਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ। SAMANA ਵਪਾਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਤੇ ਪੀ ਥ੍ਰੀ ਕਹਿ ਕੇ ਲਿਆ ਜੀ। ਹਾਂ। ਤੇ ਪੀ ਥ੍ਰੀ ਸੱਠਾਂ ਮਟਰ ਹੁੰਦਾ ਜਿਹੜਾ ਸੱਠ ਵੱਢ ਦਿਨਾਂ ਚ ਟੁੱਟ ਜਾਂਦਾ ਜੀ। ਤੇ ਉਸ ਅਸੀਂ ਇਹਨੇ ਤੋਂ ਦੋ ਸੌ ਰੁਪਏ ਦੇ ਹਿਸਾਬ ਨਾਲ ਰੇਟ ਲਿਆ ਜੀ, ਕੁਆਂਟਲ ਬੀਜ ਲਏ ਜੀ। ਹਾਂ। ਉਹ ਇੱਕ ਸੌ ਵੀਹ ਦਿਨ ਲੈ ਗਏ ਜੀ, ਮਟਰ ਅੱਜ ਤੱਕ ਵੀ ਨਹੀਂ ਪੱਕਿਆ।
ਡੇਢ ਕਿੱਲੇ ਦਾ ਬੀਜ ਲੈ ਗਏ ਤੇ ਜਦ ਕਿ ਬੀਜਿਆ ਦੀ ਉਹ ਚਾਰ ਕਿੱਲੇ, ਸਾਢੇ ਚਾਰ ਕਿੱਲੇ।
ਜਦੋਂ ਕੰਪਨੀ ਨੇ ਆ ਕੇ ਦੇਖਿਆ ਵੀ ਵੈਰਾਈਟੀ ਇਹ ਸੇਮ ਆ ਜਿਹੜੀ ਇੱਥੋਂ ਖਰੀਦ ਕੇ, ਜਿਹੜੀ ਗੱਲ ਕਿਸਾਨ ਦੱਸ ਰਿਹਾ ਵੀ ਇਹ ਬੀਜ ਦੇ ਵਿੱਚ ਡੁਪਲੀਕੇਟ ਹੀ ਆ, ਇਸ ਕਰਕੇ ਉਸ ਸਮੇਂ ਕਿਸਾਨ ਨਾਲ ਆੜਤੀਆਂ ਇੱਥੋਂ ਦੇ ਦੁਕਾਨਦਾਰ ਨੇ ਮੰਨਿਆ ਵੀ ਅਸੀਂ ਤੁਹਾਡੀ ਭਰਪਾਈ ਕਰਾਂਗੇ। ਪਰ ਜਦੋਂ ਅਸੀਂ ਇੱਥੇ ਪੂਰੀ ਗੱਲਬਾਤ ਵਾਸਤੇ ਬੈਠੇ ਹਾਂ ਤਾਂ ਬਾਬੂ ਜੀ ਦੁਕਾਨ ਛੱਡ ਕੇ ਭੱਜ ਗਏ ਨੇ ਸੱਟ ਡੇ ਕੇ।
ਕਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਵਪਾਰੀ ਸਾਰੇ ਆਪਣੀਆਂ ਦੁਕਾਨਾਂ ਬੰਦ ਕਰਕੇ ਐਸਡੀਐਮ ਦੇ ਮੂਹਰੇ ਆਪਣੀਆਂ ਚਾਬੀਆਂ ਦੇ ਕੇ ਆਵਾਂਗੇ ਵੀ ਹੁਣ ਤੋਂ ਤੁਸੀਂ ਦੁਕਾਨਾਂ ਚਲਾਓ, ਆਹ ਲੋਕਾਂ ਨੇ ਸਾਨੂੰ ਤੰਗ ਪ੍ਰਸ਼ਾਸਨ ਕਰ ਰੱਖਿਆ।
ਕਿਸੇ ਦੀ ਕੋਈ ਕੰਪਲੇਂਟ ਨਹੀਂ ਆਈ। ਤੇਰੀ ਕੰਪਲੇਂਟ ਕਿਵੇਂ ਹੈ? ਕਹਿੰਦਾ ਮੈਨੂੰ ਨਹੀਂ ਪਤਾ, ਮਟਰ ਜਿਹੜਾ ਸੱਠ ਦਿਨ ਹੁੰਦਾ ਹੈ।
ਉਹ ਬੀਜ ਲੈ ਕੇ ਸੱਠਾਂ, ਇਹ ਕਹਿੰਦੇ ਸੇਠ ਕਹਿੰਦੇ ਵੀ ਠੀਕ ਆ, ਇਹ ਸੱਠ ਦਿਨਾਂ ਦੇ ਵਿੱਚ ਪੱਕ ਜਾਊਗਾ, ਪਰ ਉਹ ਇੱਕ ਸੌ ਵੀਹ ਦਿਨਾਂ ਦੇ ਵਿੱਚ ਵੀ ਨਹੀਂ ਪੱਕਿਆ ਹੈਗਾ, ਚਾਰ ਮਹੀਨਿਆਂ 'ਚ ਨਹੀਂ ਪੱਕਿਆ। ਜਦੋਂ ਇਹਦੇ ਕੋਲ ਆਏ ਅਸੀਂ ਇਹਨੂੰ ਕਿਹਾ ਵੀ ਭਾਈ ਆ ਦੱਸੋ ਇਹ ਕੀ ਗੱਲ ਹੈ, ਕਹਿੰਦਾ ਜੀ ਮੈਂ ਆਉਂਗਾ ਕੰਪਨੀ ਕੰਪਨੀ ਨੂੰ ਲੈ ਕੇ ਖੇਤ ਦੇ ਵਿੱਚ। ਤਾਂ ਜਦੋਂ ਖੇਤ ਦੇ ਵਿੱਚ ਕੰਪਨੀ ਲੈ ਕੇ ਇਹ ਸੇਠ ਸਾਹਿਬ ਗਏ ਨੇਗੇ ਤਾਂ ਕੰਪਨੀ ਵਾਲਿਆਂ ਨੇ ਕਿਹਾ ਵੀ ਬੀਜ ਤਾਂ ਉਹੀ ਹੈ ਪਰ ਗੜਬੜ ਹੈ ਬੀਜ ਦੇ ਵਿੱਚ, ਵੀ ਇਹ ਤਾਂ ਹੋ ਨਹੀਂ ਸਕਦਾ ਹੈਗਾ।
ਉਹ ਤੋਂ ਕੋਈ ਜ਼ਿਮੀਂਦਾਰ ਬੀਜ ਲੈ ਗਏ ਸੀ ਤੇ ਉਹ ਫਿਰ ਘੱਟ ਝਾੜ ਝੂੜ ਨਿਕਲਿਆ ਹੋਣਾ, ਇਸ ਕਰਕੇ ਉਹ ਆਏ ਸੀ ਦੁਕਾਨ ਤੇ। ਇਹਨਾਂ ਦਾ ਆਪੇ ਡਿਸਪਿਊਟ ਹੋ ਗਿਆ ਸੀ, ਹੁਣ ਦਰਖਾਸਤਾਂ ਦਿੱਤੀਆਂ, ਦੋਵਾਂ ਤਰ੍ਹਾਂ ਨੂੰ ਬੁਲਾ ਰਹੇ ਆ।
ਵਾਸਤੇ ਦੀ ਦੁਕਾਨ ਦੇ ਬਾਹਰ ਨਹੀਂ ਨਹੀਂ, ਨਹੀਂ, ਇਹਦਾ ਕਿਹੜਾ ਲੋਨ ਮਾਫ ਹੋ ਜਾਊਗਾ? ਉਹਨਾਂ ਦੇ ਤਾਂ ਲੋਨ ਮਾਫ ਹੁੰਦਾ, ਇਹਦਾ ਕਿਹੜਾ ਲੋਨ ਮਾਫ? ਯਾਰ ਆਪਾਂ ਦਰਖਾਸਤ ਲਗਾ ਲਓ,
ਦੇ ਕੇ ਗਿਆ ਦੇ ਕੇ ਗਿਆ ਗਰਮੀ ਦਰਖਾਸਤ ਬਾਰਾਂ ਵਜੇ ਦਰਖਾਸਤ ਦਿੱਤੀ ਇਹਨਾਂ ਨੂੰ।
ਦੇਖੋ, ਅਸੀਂ ਵਪਾਰੀ ਹਮੇਸ਼ਾ ਕਿਸਾਨ ਯੂਨੀਅਨ ਦੇ ਨਾਲ ਰਹੇ ਹਾਂ। ਜਦੋਂ ਸਾਨੂੰ ਕਹਿੰਦੇ ਨੇ ਵੀ ਵਪਾਰੀਓ ਅਸੀਂ ਕਿਸਾਨ ਆਇਆ, ਸਾਡੇ ਤੇ ਮਜਬੂਰੀ ਹੈ, ਸਾਡੇ ਵਕਤ ਪਿਆ, ਦੁਕਾਨਾਂ ਬੰਦ ਕਰ ਲਓ, ਅਸੀਂ ਆਪਣੀਆਂ ਦੁਕਾਨਾਂ ਬੰਦ ਕਰ ਦਿੰਦੇ ਹਾਂ। ਚਲੋ ਅਸੀਂ ਇਹ ਕੰਮ ਕਰਾਂਗੇ। ਅੱਜ ਅੱਜ ਸਾਡੇ ਨਾਲ ਸਰਕਾਰ ਲੈਣਗੇ ਫਿਰ ਥੋੜਾ ਅਸੀਂ ਇਹਨਾਂ ਨਾਲ।
ਤੇ ਇਹਨੂੰ ਕਹਿੰਦੇ ਵੀ ਤੂੰ ਸਾਨੂੰ ਜਿਹੜਾ ਪੈਸਾ ਮੁਆਵਜ਼ਾ ਸਾਨੂੰ ਦੇ ਚਾਰ ਲੱਖ ਰੁਪਈਆ। ਇਹ ਮਟਰ ਏ ਪੀ ਥ੍ਰੀ ਸੱਠ ਕਿਲੋ ਮਟਰ ਡੇਢ ਕੇ ਇੱਕ ਕਿੱਲੇ ਦਾ ਬੀਜ ਲੈ ਗਏ, ਨੱਬੇ ਕਿਲੋ ਲੈ ਗਏ, ਡੇਢ ਕਿੱਲੇ ਦਾ, ਡੇਢ ਕਿੱਲੇ ਦਾ ਬੀਜ ਲੈ ਗਏ ਤੇ ਜਦ ਕਿ ਬੀਜਿਆ ਦੀ ਉਹ ਚਾਰ ਕਿੱਲੇ, ਸਾਢੇ ਚਾਰ ਕਿੱਲੇ ਫਿਰ ਉਹ ਕਹਿੰਦੇ ਵੀ ਮਟਰ ਪੱਕਿਆ ਨਹੀਂ ਹੈਗਾ, ਮਟਰ ਸਿੱਧਾ ਰਹਿ ਗਿਆ, ਮੌਸਮ ਦੀ ਮਾਰ ਕਰਕੇ ਕਰਕੇ ਉਹ ਗਰਮੀ ਬਹੁਤ ਜ਼ਿਆਦਾ ਹੋ ਗਈ, ਉਹਦੇ ਕਰਕੇ ਹੋ ਗਿਆ ਤੇ ਮਟਰ ਦਾ ਬੀਜ ਵੀ ਪੂਰਾ।
ਚੀਜ਼ ਦਾ ਚਾਰ ਲੱਖ? ਕਿੱਲੇ ਬੀਜਿਆ ਕਿੰਨੇ? ਜੀ।
ਨਹੀਂ ਪਾਇਆ, ਕੁਛ ਨਹੀਂ ਪਾਇਆ। ਸੁਣ ਲਓ ਤੁਸੀਂ।
ਤੁਸੀਂ ਲੰਬੇ ਸ- ਅਰਸੇ ਤੋਂ ਕੰਮ ਕਰ ਰਹੇ ਹੋ ਬੀਜ ਦਾ।
ਮੈਂ ਤਾਂ ਕਰ ਰਿਹਾ, ਸੁਣ ਲਓ ਜੀ।
ਤੇ ਇਹ ਜੇ ਜਿਹੜੇ ਲੋਕ ਆ ਰਹੇ ਹੈ, ਪਰੇਸ਼ਾਨ ਕਰ ਰਹੇ ਹੈ ਤੁਹਾਡੇ ਲੋਕਾਂ ਨੂੰ।
ਹਾਂ ਜੀ, ਹਾਂ ਜੀ।
ਹਾਂ, ਤਾਂ ਤੁਸੀਂ ਇਸ ਤੇ ਕੀ ਐਕਸ਼ਨ ਹੈ ਤੁਹਾਡਾ?
ਇੱਕ ਕੱਲਾ ਕੱਲਾ ਬੰਦਾ ਏ।
ਇਹਦੇ ਐਕਸ਼ਨ ਇਸ ਤਰ੍ਹਾਂ ਵੀ ਜਦ ਅਸੀਂ ਵਪਾਰੀ ਏਕਤਾ ਅਸੀਂ ਇਕੱਠੇ ਹੋਏ ਵੇ, ਸਾਡਾ ਕੋਈ ਵਿਗਾੜ ਨਹੀਂ ਸਕਦਾ ਕੁਛ। ਪ੍ਰਸ਼ਾਸਨ ਸਾਡੇ ਨਾਲ ਹੈ, ਕੁਛ ਨਹੀਂ ਕੋਈ ਵਿਗਾੜ ਸਕਦਾ, ਚਾਹੇ ਕੁਛ ਵੀ ਹੈ, ਚਾਹੇ ਕਿਸਾਨ ਨਾਲ ਚਾਹੇ ਦਸ ਇਕੱਠੀਆਂ ਹੋ ਗਿਆ।
ਫੈਸਲਾ ਕਰਿਆ ਵਪਾਰੀ?
ਅਸੀਂ ਫੈਸਲਾ ਇਹ ਕਰਿਆ ਵੀ ਜੇ ਸਤਾਈ ਤਰੀਕ ਨੂੰ ਆਉਂਦੇ ਨੇ, ਅਸੀਂ ਬਾਜ਼ਾਰ ਬੰਦ ਕਰਾਂਗੇ, ਆਪਣੀ ਦੁਕਾਨਾਂ ਬੰਦ ਕਰਾਂਗੇ, ਚਾਬੀ ਐਸਡੀਐਮ ਨੂੰ ਦੇਵਾਂਗੇ ਜਾ ਕੇ, ਐਡਵਾਂਸ ਨੂੰ ਦੇ ਕੇ ਅਸੀਂ ਵੀ ਕਹਾਂਗੇ ਵੀ ਤੁਸੀਂ ਦੁਕਾਨਾਂ ਸੰਭੋ।
ਸਿਟੀ ਪ੍ਰਸ਼ਾਸਨ ਨੇ ਕੀ ਆਸ਼ਵਾਸਨ ਦਿੱਤਾ ਹੈ ਹੁਣ ਅੱਜ?
ਹਲੇ ਦਾ ਇਹ ਦਿੱਤਾ ਆਸ਼ਵਾਸਨ ਵੀ ਐਸਐਚਓ ਸਾਹਿਬ ਆਉਣਗੇ, ਸੁਣ ਲਓ ਗੱਲ ਵੀ ਉਹਨਾਂ ਨੂੰ ਸਾਰੀ ਰਿਪੋਰਟ ਤੁਹਾਡੀ
ਜੋ ਮਾਮਲਾ ਸੀਗਾ ਅੱਜ ਦੀ ਕਾਰਵਾਈ ਉਹਨਾਂ ਦੇ ਧਿਆਨ ਚ
ਉਹਨਾਂ ਧਿਆਨ ਚ ਆ ਕੇ ਉਹਨਾਂ ਅਪੀਲ ਦਿੱਤੀ ਹੋਈ ਹੈ। ਉਹ ਕਹਿੰਦੇ ਵੀ ਉਹ ਆਣਗੇ, ਸੁਣ ਲਓ ਗੱਲ, ਉਸ ਤੋਂ ਬਾਅਦ ਕਾਰਵਾਈ ਹੋਏਗੀ।
ਹਾਂ, ਰਿਟਰਨ
ਹਾਂਜੀ ਹਾਂਜੀ।
ਗਏ ਨੇ। ਉਹਦੇ ਜਵਾਬ ਦੇ ਵਿੱਚ ਸਮਾਣੇ ਦਾ ਜਿਹੜਾ ਵਪਾਰ ਮੰਡਲ ਹੈ ਸਾਰਾ ਸਾਡੇ ਨਾਲ ਖੜਾ। ਉਹਨਾਂ ਨੇ ਵਿਸ਼ਵਾਸ ਦਵਾਇਆ ਵੀ ਅਸੀਂ ਆਪਣੀਆਂ ਦੁਕਾਨਾਂ ਬੰਦ ਕਰਕੇ, ਵਪਾਰੀ ਸਾਰੇ ਆਪਣੀਆਂ ਦੁਕਾਨਾਂ ਬੰਦ ਕਰਕੇ ਐਸਡੀਐਮ ਦੇ ਮੂਹਰੇ ਆਪਣੀਆਂ ਚਾਬੀਆਂ ਦੇ ਕੇ ਆਵਾਂਗੇ ਵੀ ਹੁਣ ਤੋਂ ਤੁਸੀਂ ਦੁਕਾਨਾਂ ਚਲਾਓ, ਆਹ ਲੋਕਾਂ ਨੇ ਸਾਨੂੰ ਤੰਗ ਪ੍ਰਸ਼ਾਸਨ ਕਰ ਰੱਖਿਆ। ਹੁਣ ਅਸੀਂ ਸਤਾਈ ਤਰੀਕ ਦੇ ਅਸੀਂ ਇਹਨਾਂ ਨੂੰ ਵੀ ਕੋਲ ਇਹਨਾਂ ਨੂੰ ਦੱਸਤਾ, ਦੇਖੋ ਜੇ ਕੋਈ ਅਵੀ ਨਵੀ ਹੁੰਦੀ ਹੈ, ਆਪਸੀ ਟਕਰਾਅ ਹੁੰਦਾ, ਉਹਦਾ ਜ਼ਿੰਮੇਦਾਰ ਜਿਹੜਾ ਹੈ ਪ੍ਰਸ਼ਾਸਨ ਆਪ ਹੋਊਗਾ। ਬਾਰ ਬਾਰ
ਇੱਧਰ ਭਾਈ ਸਾਹਿਬ ਹੈ, ਅੱਜ ਕੀ ਬੋਲੇ ਇਹਨਾਂ ਨੂੰ ਆ ਕੇ ਦੁਕਾਨ ਤੇ?
ਇਹਨਾਂ ਇਹਨਾਂ ਦੀ ਦੁਕਾਨ ਤੇ ਆ ਕੇ ਉਹਨਾਂ ਨੇ ਇਹਨਾਂ ਨੂੰ ਥ੍ਰੈਟ ਕਰਨਾ ਸ਼ੁਰੂ ਕਰਤਾ ਵੀ ਚਾਰ ਲੱਖ ਰੁਪਇਆ ਸਾਨੂੰ ਦਿਓ, ਨਿਬੜੂਗਾ ਤਾਂ। ਇਹ ਵ- ਵਪਾਰੀ ਹੈ ਕਿ ਅਠਾਰਾਂ ਹਜ਼ਾਰ ਰੁਪਏ ਦਾ ਜੇ ਇਹਨੇ ਬੀਜ ਦਿੱਤਾ, ਉਹਨੇ ਆਪਣੀ ਤਕਨੀਕ ਨਾਲ ਗਲਤ ਵੇਚਤਾ ਤੇ ਇਹਦੇ ਇਹਦਾ ਕੀ ਕਸੂਰ ਹੈ? ਹੁਣ ਉਸ ਤੋਂ ਬਾਅਦ ਇਹ ਚਾਰ ਲੱਖ ਰੁਪਏ ਕਿਵੇਂ ਲਊਗਾ? ਇਹੋ ਜਿਹਾ ਕਿਹੜਾ ਵਪਾਰ ਹੈ ਜਿਹੜਾ ਅਠਾਰਾਂ ਹਜ਼ਾਰ ਰੁਪਏ ਲਾਓ, ਤਿੰਨ ਮਹੀਨੇ ਬਾਅਦ ਜਿਹੜਾ ਹੈ ਚਾਰ ਲੱਖ ਰੁਪਇਆ ਹੋ ਜਾਂਦਾ ਹੈ? ਇਹਦਾ ਸਰਿਆ ਸਰਾਸਰ ਗੁੰਡਾਗਰਦੀ ਹੈ।
ਚੱਲ ਰਹੇ ਹੈ ਉਹ ਦੇਖੇਗਾ ਪ੍ਰਭੂ।
ਤੁਹਾਨੂੰ ਆਪਣੀਆਂ ਦੁਕਾਨਾਂ ਕਾਰੋਬਾਰ ਬੰਦ ਕਰਕੇ ਜਿਹੜਾ ਕਿ ਸਮਾਣਾ ਚੌਂਕੀ ਚ ਆ ਕੇ ਧਰਨੇ ਲਾਉਣ ਲਈ ਮਜਬੂਰ ਹੋਣਾ ਪਿਆ।
ਵੀਰ ਜੀ, ਇਹ ਮੇਰੇ ਤੋਂ ਬੀਜ ਲੈ ਗਏ ਇਹ ਪਿਛਲੀ।
ਕੌਣ ਲੈ ਗਏ ਬੀਜ ਤੁਹਾਡੇ?
ਜੀ ਆ ਜ਼ਿਮੀਦਾਰ ਸੀ ਰੇਤਗੜ੍ਹ ਦਾ, ਭਵਾਨੀਗੜ੍ਹ ਕੋਲ ਪਿੰਡ ਹੈ ਰੇਤਗੜ੍ਹ।
ਕੋਈ ਨਾਮ ਹੈ ਉਸ ਦਾ ਕੋਈ?
ਨਾਮ ਉਹਦਾ ਭਰਪੂਰ ਸਿੰਘ।
ਓਕੇ, ਅੱਗੇ ਅੱਗੇ ਅੱਗੇ।
ਭਰਪੂਰ ਸਿੰਘ ਜੀ ਪਹਿਲਾਂ ਦੋ ਤਿੰਨ ਦਿਨ ਆਇਆ ਮੇਰੇ ਕੋਲ, ਕਹਿੰਦਾ ਐ ਕਰਕੇ ਤੇਰਾ ਮਟਰ ਇਹ ਪਿਛਲੀ ਨਹੀਂ ਹੈਗਾ। ਚਲੋ ਮੈਂ ਇਨਸਾਨੀਅਤ ਦੇ ਨਾਂ ਤੇ ਦੇਖ ਕੇ ਆਇਆ, ਮੈਂ ਕਿਹਾ ਵੀਰੇ ਮੈਂ ਹੋਰ ਵੀ ਬੀਜ ਵੇਚਿਆ, ਕਿਸੇ ਦੀ ਕੋਈ ਕੰਪਲੇਂਟ ਨਹੀਂ ਆਈ, ਤੇਰੀ ਕੰਪਲੇਂਟ ਕਿਵੇਂ ਹੈ? ਕਹਿੰਦਾ ਮੈਨੂੰ ਨਹੀਂ ਪਤਾ, ਮਟਰ ਜਿਹੜਾ ਸੱਠ ਦਿਨ ਹੁੰਦਾ, ਜਦਕਿ ਸੱਠ ਦਿਨ ਕੋਈ ਮਟਰ ਨਹੀਂ ਲੈਂਦਾ।
ਕਿੰਨਾ ਕਿੰਨਾ ਬੀਜ ਲੱਗਦਾ?
ਮੇਰੇ ਤੋਂ ਬੀਜ ਲੈ ਗਿਆ ਸੀ ਨੱਬੇ ਕਿਲੋ। ਕਿੰਨੇ ਕਿਲੋ? ਨੱਬੇ ਕਿਲੋ ਉਹਨੇ ਸਾਢੇ ਚਾਰ ਕਿਲੋ ਬੀਜ ਤੇ ਨਵੇਂ ਤਕਨੀਕ ਨਾਲ। ਜਦ ਕਿ ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਂ ਤੈਨੂੰ ਇਕੱਲੇ ਨੂੰ ਬੀਜ ਨਹੀਂ ਦਿੱਤਾ, ਮੈਂ ਹੋਰ ਜ਼ਿਮੀਂਦਾਰਾਂ ਨੂੰ ਵੀ ਬੀਜ ਦਿੱਤਾ, ਆਪਾਂ ਜ਼ਿਮੀਂਦਾਰ ਉਰੇ ਬੁਲਾ ਲੈਣੇ ਆ, ਤੇਰੀ ਸੈਟੀਸਫਾਈ ਕਰਾ ਦੇਣਾ ਜਿਵੇਂ ਤੂੰ ਹੈਗਾ। ਜੇ ਮੇਰਾ ਕਸੂਰ ਹੋਇਆ ਤੁਸੀਂ ਜੋ ਮਰਜ਼ੀ ਮੇਰੇ ਤੋਂ ਹਰਜਾਨਾ ਪਾ ਦਿਓ ਜੀ। ਨਾ ਨਾ ਨਾ, ਅਸੀਂ ਨਹੀਂ ਜਾਣਦੇ, ਅਸੀਂ ਤੈਨੂੰ ਜਾਣਦੇ, ਤੇ ਤੋਂ ਬੀਜ ਲੈ ਕੇ ਗਿਆ। ਗੁੰਡਾਗਰਦੀ ਸਵੇਰ ਦੀ ਮੇਰੀ ਦੁਕਾਨ ਤੇ ਚੱਲ ਰਹੀ ਹੈ ਜੀ।
ਨਹੀਂ, ਨੱਬੇ ਕਿਲੋ ਨਾਲ ਕਿੰਨੇ?
ਸਾਢੇ ਚਾਰ ਕਿੱਲੇ, ਡੇਢ ਕਿੱਲਾ ਬੀਜਿਆ ਜਾ ਸਕਦਾ ਜੀ।
ਡੇਢ ਕਿੱਲਾ ਬੀਜਿਆ ਜਾ ਸਕਦਾ, ਉਹਨੇ ਸਾਢੇ ਚਾਰ
ਸਾਢੇ ਚਾਰ ਕਿੱਲੇ ਬੀਜੇ ਨਵੀਂ ਤਕਨੀਕ ਨਾਲ।
ਜਿਹੜਾ ਤੁਹਾਡੇ ਤੋਂ ਬੀਜ ਲੈ ਕੇ ਗਿਆ?
ਹਾਂਜੀ
ਜੀ।
ਬੀਜ ਘੱਟ ਪਾਇਆ,
ਬੀਜ ਘੱਟ ਪਾਇਆ ਹੋਇਆ।
ਆਪਣੀ ਤਕਨੀਕ ਦੇ ਨਾਲ ਉਹਨੇ ਜਿਹੜਾ ਬੀਜਿਆ, ਉਹਦੇ ਕਰਕੇ ਉਹਦਾ ਆਪਦਾ ਨੁਕਸਾਨ ਹੋਇਆ, ਜਦ ਕਿਸਾਨ ਯੂਨੀਅਨ ਵਾਲਿਆਂ ਨੂੰ ਲੈ ਕੇ ਇੱਥੇ ਆ ਗਿਆ।
ਸਵੇਰ ਦੀ ਲੜਾਈ, ਸਵੇਰੇ ਬਾਰਾਂ ਵਜੇ ਮੈਂ
ਪ੍ਰਸ਼ਾਸਨ ਚ ਆ ਕੇ ਪ੍ਰਸ਼ਾਸਨ ਨੇ ਤੁਹਾਨੂੰ ਕੀ ਆਸ਼ਵਾਸਨ ਦਿੱਤਾ ਹੁਣ?
ਪ੍ਰਸ਼ਾਸਨ ਨੇ ਇਹ ਵਿਸ਼ਵਾਸ ਦਿੱਤਾ ਵੀ ਅਸੀਂ ਤੁਹਾਡੇ ਨਾਲ ਆ, ਵੀ ਤੁਹਾਡੇ ਨਾਲ ਕੋਈ ਨਾ ਇਨਸਾਫੀ ਨਹੀਂ ਹੋਣ ਦਿਆਂਗੇ
ਜੀ।
ਪਿਛਲੀ ਵਾਰ ਜਦ ਧਰਨਾ ਲਾਇਆ ਥਾ, ਉਸ ਟਾਈਮ ਕੀ ਹੋਇਆ ਤੁਹਾਡੇ ਨਾਲ?
ਜੇ ਤੁਹਾਡੇ ਨਾਲ ਇਨਸਾਫ ਨਹੀਂ ਹੁੰਦਾ, ਅਗਲਾ ਸਟੈਪ ਕੀ ਹੋਏਗਾ?
ਸਾਰਾ SAMANA ਵਪਾਰ ਮੰਡਲ ਇੱਕ ਹੈ।
ਵਪਾਰੀ ਏਕਤਾ, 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 ਵਪਾਰੀ ਏਕਤਾ।
ਮੇਰਾ ਨਾਮ ਬਲਵਿੰਦਰ ਸਿੰਘ ਘਨੌੜ ਜੱਟਾਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਬਲਾਕ ਭਵਾਨੀਗੜ੍ਹ ਦੇ
ਬਲਵਿੰਦਰ ਸਿੰਘ ਜੀ, ਜਿਹੜਾ ਤੁਸੀਂ ਧਰਨਾ ਮਾਰ ਕੇ ਬੈਠੇ ਦੁਕਾਨਦਾਰ ਦੇ ਬੀਜ ਵਾਲੀ ਦੁਕਾਨ ਤੇ, ਕੀ ਕੀ ਕਿਉਂ ਧਰਨਾ ਮਾਰਿਆ ਜੀ?
ਇਹ ਦੇਖੋ, ਇਹ ਮੈਟਰ ਸੀਗਾ ਮਟਰਾਂ ਦਾ ਬੀਜ ਸੀਗਾ ਏ ਪੀ ਥ੍ਰੀ, ਉਹ ਅੱਜ ਛੱਬੀ ਅਕਤੂਬਰ ਨੂੰ ਇਹਨਾਂ ਤੋਂ ਬੀਜ ਲੈ ਗਏ ਨੇ ਚਾਰ ਏਕੜ ਦਾ, ਚਾਰ ਏਕੜ ਦਾ।
ਉਹ ਭਾਈ ਸਾਹਮਣੇ ਦੇਖ ਲਿਆ। ਹਾਂ
ਭਰਪੂਰ ਸਿੰਘ ਜੌਲੀਆਂ ਪਿੰਡਾ ਉਹਦਾ, ਭਵਾਨੀਗੜ੍ਹ ਰੇਤਗੜ੍ਹ ਕੋਲ ਇਹਨੇ ਠੇਕੇ ਤੇ ਪਚੱਤਰ ਹਜ਼ਾਰ ਨੂੰ ਚਾਰ ਏਕੜ ਜ਼ਮੀਨ ਲਈ ਹੈ। ਉਹ ਬੀਜ ਲੈ ਕੇ ਸੱਠਾ, ਇਹ ਕਹਿੰਦੇ, ਸੇਠ ਕਹਿੰਦੇ ਵੀ ਠੀਕ ਆ, ਇਹ ਸੱਠ ਦਿਨਾਂ ਦੇ ਵਿੱਚ ਪੱਕ ਜੂਗਾ, ਪਰ ਉਹ ਇੱਕ ਸੌ ਵੀਹ ਦਿਨਾਂ ਦੇ ਵਿੱਚ ਵੀ ਨਹੀਂ ਪੱਕਿਆ ਹੈਗਾ, ਚਾਰ ਮਹੀਨਿਆਂ 'ਚ ਨਹੀਂ ਪੱਕਿਆ। ਜਦੋਂ ਇਹਦੇ ਕੋਲ ਆਏ ਅਸੀਂ, ਇਹਨੂੰ ਕਿਹਾ ਵੀ ਭਾਈ ਆ ਦੱਸੋ ਇਹ ਕੀ ਗੱਲ ਹੈ। ਕਹਿੰਦਾ ਜੀ ਮੈਂ ਆਉਂਗਾ ਕੰਪਨੀ ਕੰਪਨੀ ਨੂੰ ਲੈ ਕੇ ਖੇਤ ਦੇ ਵਿੱਚ। ਤਾਂ ਜਦੋਂ ਖੇਤ ਦੇ ਵਿੱਚ ਕੰਪਨੀ ਲੈ ਕੇ ਇਹ ਸੇਠ ਸਾਹਿਬ ਗਏ ਨੇਗੇ, ਤਾਂ ਕੰਪਨੀ ਵਾਲਿਆਂ ਨੇ ਕਿਹਾ ਵੀ ਬੀਜ ਤਾਂ ਉਹੀ ਹੈ, ਪਰ ਗੜਬੜ ਹੈ ਬੀਜ ਦੇ ਵਿੱਚ, ਵੀ ਇਹ ਤਾਂ ਹੋ ਨਹੀਂ ਸਕਦਾ ਹੈਗਾ। ਤੇ ਫਿਰ ਇਹਨਾਂ ਨਾਲ ਗੱਲ ਕਰੀ ਵੀ ਇਹ ਕਹਿੰਦੇ ਵੀ ਅਸੀਂ ਦੋ ਦਿਨਾਂ ਨੂੰ ਤੁਹਾਨੂੰ ਦੱਸਾਂਗੇ। ਇਹ ਕੁੰਭ ਦੇ ਮੇਲੇ ਤੇ ਨਹਾਉਣ ਚਲੇ ਗਏ। ਚਲੋ ਠੀਕ ਹੈ, ਨਹਾਉਣ ਚਲੇ ਗਏ। ਉਸ ਤੋਂ ਬਾਅਦ ਕਹਿੰਦੇ ਵੀ ਅਸੀਂ ਆ ਕੇ ਗੱਲ ਕਰਾਂਗੇ। ਹਫਤਾ ਹੋ ਗਿਆ, ਸਾਡੇ ਨਾਲ ਕੋਈ ਗੱਲ ਨਹੀਂ ਕੀਤੀ। ਅੱਜ ਜਦੋਂ ਅਸੀਂ ਆਏ ਹਾਂ ਗੱਲ ਕਰਨ ਸਵੇਰੇ ਵੀ ਗੱਲ ਦੱਸੋ ਸੇਠ ਸਾਹਿਬ, ਇਹਦਾ ਕੀ ਹੱਲ ਕੱਢੀਏ? ਕਹਿੰਦੇ ਜੀ ਹੱਲ ਕੀ ਕਰਨਾ, ਅਸੀਂ ਤਾਂ ਬੀਜ ਦੇਤਾ, ਇਹਦਾ ਕਿਸਾਨ ਦੀ ਕੋਈ ਗਲਤੀ ਹੋਊ, ਕਿਸਾਨ ਨੇ ਕੋਈ ਰੇਹ ਸਪਰੇ ਹੋਰ ਕਰਤੀ ਹੋਣੀ, ਐਂ ਕਰਤਾ ਹੋਣਾ, ਐਂ ਕਰਤਾ ਹੋਣਾ, ਮਤਲਬ ਕੋਈ ਪੈਰ ਤੇ ਪਾਣੀ ਪੈਣ ਦਿੱਤਾ। ਫਿਰ ਅਸੀਂ ਕਿਹਾ ਵੀ ਸੇਠ ਸਾਹਿਬ, ਇਹ ਠੀਕ ਨਹੀਂ ਗੱਲ, ਇਹ ਆਪਣਾ ਵਾਧਾ ਨਾ ਕੋਈ ਵਧੋ। ਕਹਿੰਦਾ ਤੁਸੀਂ ਵਾਧਾ ਹੀ ਵਧਾ ਲਓ। ਅਸੀਂ ਚਲੋ ਜੀ ਬਾਹਰ ਆ ਕੇ ਬਹਿ ਗਏ। ਉਸ ਤੋਂ ਬਾਅਦ ਪ੍ਰਸ਼ਾਸਨ ਆ ਗਿਆ, ਪ੍ਰਸ਼ਾਸਨ ਨੇ ਗੱਲਬਾਤ ਤੋਰੀ ਵੀ ਆਪਾਂ ਗੱਲਬਾਤ ਤੋਰਦੇ ਹਾਂ। ਫਿਰ ਸਾਨੂੰ ਪ੍ਰਸ਼ਾਸਨ ਸੇਠ ਕੋਲ ਲੈ ਗਿਆ। ਫਿਰ ਪ੍ਰਸ਼ਾਸਨ ਦੇ ਸਾਹਮਣੇ ਸਾਨੂੰ ਕਹਿੰਦਾ ਵੀ ਇਹਦਾ ਕਿਸਾਨ ਝੂਠ ਬੋਲਦਾ, ਵੀ ਇਹਨੇ ਮੇਰੇ ਕੋਲੋਂ ਬੀਜ ਨਹੀਂ ਲਿਆ। ਤਾਂ ਅਸੀਂ ਕਿਸਾਨ ਨੂੰ ਕਿਹਾ ਵੀ ਤੂੰ ਝੂਠ ਬੋਲਦਾ ਬਈ, ਬੀਜ ਨਹੀਂ ਲਿਆ। ਤਾਂ ਕਿਸਾਨ ਕਹਿੰਦਾ ਜੀ ਮੈਨੂੰ ਇਹਨੇ ਬਿੱਲ ਨਹੀਂ ਦਿੱਤਾ ਹੈਗਾ, ਬਹੁਤ ਬਹੁਤ ਮਿੰਨਤਾਂ ਕਰਿਆ, ਮੈਨੂੰ ਬਿੱਲ ਦੇ ਦੇ। ਅਸੀਂ ਕਿਹਾ ਵੀ ਤੂੰ ਝੂਠ ਬੋਲ ਰਿਹਾ। ਜਦੋਂ ਫਿਰ ਕਿਸਾਨ ਨੇ ਕਿਹਾ ਮੈਂ ਇਹਨੂੰ ਗੂਗਲ ਪੇ ਰਾਹੀਂ ਪੇਮੈਂਟ ਕੀਤੀ ਹੈ, ਅਸੀਂ ਉਹ ਗੂਗਲ ਪੇ ਦੀ ਸਟੇਟਮੈਂਟ ਕਢਾਈ ਹੈ, ਜਦੋਂ ਸੇਠ ਨੂੰ ਦਿਖਾਈ ਹੈ, ਕੋਈ ਜਵਾਬ ਨਹੀਂ। ਉਸ ਤੋਂ ਬਾਅਦ ਦੁਕਾਨ ਬੰਦ ਕਰਕੇ ਭੱਜ ਗਿਆ। ਇਸ ਕਰਕੇ ਅਸੀਂ ਇਹ ਮੰਗ ਕਰਦੇ ਹਾਂ ਵੀ ਜਿਹੜੇ ਕਿਸਾਨ ਦਾ ਨੁਕਸਾਨ ਹੋਇਆ ਉਹਦੀ ਭਰਪਾਈ ਕੀਤੀ ਜਾਵੇ ਤੇ ਇਸ ਠੱਗ ਦੁਕਾਨਦਾਰ ਤੇ ਇਹਦੇ ਪਰਚਾ ਹੋਣਾ ਚਾਹੀਦਾ, ਇਹ ਸਾਡੀ ਮੰਗ ਹੈ।
ਭਰਪੂਰ ਸਿੰਘ, ਬੀਜ ਕਿੱਥੋਂ ਲਿੱਤਾ ਸੀ?
ਆ ਜੰਗੀ ਰਾਮ ਸਾਧੂ ਰਾਮ ਦੇ ਜੀ।
ਜੰਗੀਰਾ ਸਾਧੂ ਰਾਮ ਤੇ।
ਹਾਂਜੀ ਹਾਂਜੀ।
ਕੀ ਕੀ ਤੂੰ ਕਹਿ ਕੇ ਦਿੱਤਾ ਸੀ ਬੀਜ ਨੇ?
ਅਸੀਂ ਇਹਨਾਂ ਤੋਂ ਏ ਪੀ ਥ੍ਰੀ ਕਹਿ ਕੇ ਲਿਆ ਜੀ।
ਹਾਂ।
ਏ ਪੀ ਥ੍ਰੀ ਸੱਠਾਂ ਮਟਰ ਹੁੰਦਾ ਜਿਹੜਾ ਸੱਠ ਵੱਢ ਦਿਨਾਂ ਚ ਟੁੱਟ ਜਾਂਦਾ ਜੀ।
ਹੂੰ
ਤੇ ਉਸ ਅਸੀਂ ਇਹਨੇ ਤੋਂ ਦੋ ਸੌ ਰੁਪਏ ਦੇ ਹਿਸਾਬ ਨਾਲ ਰੇਟ ਲਿਆ ਜੀ, ਕੁਆਂਟਲ ਬੀਜ ਲਏ।
ਹਾਂ।
ਉਹ ਇੱਕ ਸੌ ਵੀਹ ਦਿਨ ਲੈ ਗਏ ਜੀ, ਮਟਰ ਅੱਜ ਤੱਕ ਵੀ ਨਹੀਂ ਪੱਕਿਆ ਉਹ।
ਅੱਛਾ।
ਹਾਂ।
ਇੱਕ ਸੌ ਵੀਹ ਦਿਨ ਹੋ ਗਏ।
ਇੱਕ ਸੌ ਵੀਹ ਦਿਨ ਲੈ ਗਏ, ਸੱਠ ਦਿਨਾਂ ਦੀ ਚੀਜ਼ ਹੈ।
ਕੋਈ ਫਲੀ ਆਈ ਨਹੀਂ ਤੇ?
ਨਾ, ਅਠਾਰਾਂ ਫਲੀਆਂ ਚੋਂ ਦੋ ਦੋ ਫਲੀਆਂ ਆਈਆਂ ਨੇ ਜੀ।
ਅਠਾਰਾਂ ਫਲੀਆਂ ਮਟਰ ਨੂੰ ਲੱਗਦੀਆਂ ਨੇ ਇੱਕ ਵੇਲ ਨੂੰ, ਦੋ ਦੋ ਫਲੀਆਂ ਆਈਆਂ ਨੇ।
ਹੁਣ ਤੁਸੀਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕੀ ਕਰਨਾ ਚਾਹੀਦਾ ਹੁਣ?
ਸਾਡੀ ਭਰਪਾਈ ਹੋਣੀ ਚਾਹੀਦੀ ਜੀ, ਲਾਲੇ ਦੇ ਖਿਲਾਫ ਪਰਚਾ ਹੋਣਾ ਚਾਹੀਦਾ।
ਰਜਿੰਦਰ ਸਿੰਘ ਘਰਾਚੋਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਆਗੂ ਭਵਾਨੀਗੜ੍ਹ।
ਕੀ ਕਹਿਣਾ ਚਾਹੁੰਦੇ ਹੋ ਦੁਕਾਨ ਧਰਨਾ?
ਇੱਥੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਵੇਂ ਸਾਰਾ ਇਸ ਤਰ੍ਹਾਂ ਕਿਸਾਨਾਂ ਨਾਲ ਠੱਗੀ ਲੱਗ ਰਹੀ ਆ, ਬੀਆਂ ਦੇ ਨਾਂ ਤੇ ਵੱਡੀ ਧਾਂਦਲੀ ਚੱਲ ਰਹੀ ਆ ਜਿਹੜੀ, ਇਹ ਜਦੋਂ ਕੰਪਨੀ ਨੇ ਆ ਕੇ ਦੇਖਿਆ ਵੀ ਵੈਰਾਈਟੀ ਇਹ ਸੇਮ ਆ ਜਿਹੜੀ ਇੱਥੋਂ ਖਰੀਦ ਕੇ, ਜਿਹੜੀ ਗੱਲ ਕਿਸਾਨ ਦੱਸ ਰਿਹਾ ਵੀ ਇਹ ਬੀਜ ਦੇ ਵਿੱਚ ਡੁਪਲੀਕੇਟ ਹੀ ਆ, ਇਸ ਕਰਕੇ ਉਸ ਸਮੇਂ ਕਿਸਾਨ ਨਾਲ ਆੜ੍ਹਤੀਆਂ ਇੱਥੋਂ ਦੇ ਦੁਕਾਨਦਾਰ ਨੇ ਮੰਨਿਆ ਵੀ ਅਸੀਂ ਤੁਹਾਡੀ ਭਰਪਾਈ ਕਰਾਂਗੇ, ਪਰ ਜਦੋਂ ਅਸੀਂ ਇੱਥੇ ਪੂਰੀ ਗੱਲਬਾਤ ਵਾਸਤੇ ਬੈਠੇ ਹਾਂ ਤਾਂ ਬਾਬੂ ਜੀ ਦੁਕਾਨ ਛੱਡ ਕੇ ਭੱਜ ਗਏ ਨੇ ਸੱਟ ਡੇ ਕੇ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਇੱਥੇ ਕਿਸਾਨ ਦਾ ਜਿੰਨਾ ਨੁਕਸਾਨ ਹੋਇਆ, ਜਿੰਨਾ ਮਟਰ ਦੇ ਵਿੱਚੋਂ ਆਮਦਨ ਹੋਣੀ ਸੀ, ਉਹਨੇ ਜ਼ਮੀਨ ਦਾ ਠੇਕਾ ਭਰਿਆਗਾ, ਉਹਦੀ ਸਾਰੀ ਭਰਪਾਈ ਹੋਣੀ ਚਾਹੀਦੀ ਆ। ਜੇ ਉਧਰਲੇ ਪਾਸੇ ਬਾਬੂ ਜੀ ਨਹੀਂ ਆਉਂਦੇ ਤਾਂ ਇੱਥੋਂ ਦੇ ਪ੍ਰਸ਼ਾਸਨ ਨੂੰ ਵੀ ਸੋਚਣਾ ਪਊਗਾ, ਸਰਕਾਰ ਨੂੰ ਵੀ, ਵੀ ਅਸੀਂ ਇਹ ਗੱਲ ਨੂੰ ਫਿਰ ਐ ਠੰਡੇ ਵਾਸਤੇ ਨਹੀਂ ਪੈਣ ਦਿੰਦੇ, ਇਹਨੂੰ ਅੱਗੇ ਵਧਾਵਾਂਗੇ।
ਪਾਲ ਜੀ, ਇਹ ਜਿਹੜੇ ਵਪਾਰੀ ਆਏ ਥੇ, ਕੀ ਦਰਖਾਸਤ ਦੇ ਕੇ ਗਏ ਹੈ?
ਤੇ ਕੀ ਮਸਲਾ ਸੀਗਾ ਜੀ ਇਹਨਾਂ ਦਾ ਜਿਹੜੇ
ਸੰਜੀਵ ਕੁਮਾਰ ਨ- ਪੁੱਤਰ ਧਰਮਪਾਲ ਜਿਹੜਾ ਸੀਗਾ ਗੋਇਲ, ਕ੍ਰਿਸ਼ਨਾ ਬਸਤੀ, ਇਹਨਾਂ ਦੁਕਾਨ ਹੈ ਇੱਥੇ ਉਹ ਬੀਜਾਂ ਦੀ, ਉਹ ਤੋਂ ਕੋਈ ਜ਼ਿਮੀਂਦਾਰ ਬੀਜ ਲੈ ਗਏ ਸੀ ਤੇ ਉਹ ਫਿਰ ਘੱਟ ਝਾੜ ਝੂੜ ਨਿਕਲਿਆ ਹੋਣਾ, ਇਸ ਕਰਕੇ ਉਹ ਆਏ ਸੀ ਦੁਕਾਨ ਤੇ। ਇਹਨਾਂ ਦਾ ਆਪੇ ਡਿਸਪਿਊਟ ਹੋ ਗਿਆ ਸੀ, ਹੁਣ ਦਰਖਾਸਤਾਂ ਦਿੱਤੀਆਂ, ਦੋਵਾਂ ਤਰ੍ਹਾਂ ਨੂੰ ਬੁਲਾ ਰਹੇ ਆ।
ਇਹਨਾਂ ਨੇ ਇਹ ਵੀ ਕਿਹਾ ਵੀ ਜੇ ਸਤਾਈ ਨੂੰ ਦੁਬਾਰਾ ਆਵਾਂਗੇ, ਅਸੀਂ ਬਾਜ਼ਾਰ ਚਾਬੀ ਬੰਦ ਕਰ ਬੰਦ ਕਰਾਂਗੇ।
ਨਹੀਂ, ਅਜੇ ਐਵੇਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ, ਪਰ ਇਹ ਕਹਿ ਰਹੇ ਨੇ ਜ਼ਰੂਰ, ਪਰ ਸਾਡੇ ਕੋਲ ਗੱਲ ਐਵੇਂ ਸਾਹਮਣੇ ਨਹੀਂ ਆਈ।
ਤੇ ਕੁਝ ਵਪਾਰੀਆਂ ਨੇ ਇਹ ਕਿਹਾ ਕਿ ਵੀ ਉਹਨਾਂ ਦੀ ਦੁਕਾਨ ਤੇ ਆ ਕੇ ਗਲਤ ਸ਼ਬਦਾਵਲੀ ਦੀ ਵਰਤੋਂ ਕੀਤੀ ਗਈ।
ਨਹੀਂ ਨਹੀਂ, ਅਸੀਂ ਸਾਡੇ ਉੱਥੇ ਮੁਲਾਜ਼ਮ ਜਾ ਕੇ ਆਏ ਨੇ, ਪੂਰਨ ਸਿੰਘ ਤੇ ਸੋਮਨਾਥ ਗਏ ਸੀਗੇ, ਦੋਵੇਂ ਪੜਤਾਲ ਕਰਨ।
ਨਹੀਂ। ਵਪਾਰੀਆਂ ਦੀ ਦੁਕਾਨ ਤੇ ਕੋਈ ਆਏ ਸੀਗੇ, ਉਹਨਾਂ ਨੇ ਆ ਕੇ ਗਲਤ ਸ਼ਬਦਾਵਲੀ ਦੀ
ਨਹੀਂ, ਆ ਬੀਜ ਕਰਕੇ ਇਹਨਾਂ ਦਾ ਹੋਇਆ, ਉਹ ਕਹਿੰਦੇ ਵੀ ਘੱਟ ਝਾੜ ਨਿਕਲਿਆ ਵੀ ਝੱਟ, ਇਹ ਕਹਿੰਦੇ ਵੀ ਅਸੀਂ ਪੂਰਾ ਬੀਜ ਦਿੱਤਾ ਸੀ, ਇਹ ਪ੍ਰੋਬਲਮ ਆ ਰਹੀ ਹੈ ਦੋਵਾਂ ਨੂੰ।
ਧੰਨਵਾਦ।
ਨਾਰੇਬਾਜ਼ੀ।